ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਪਾਉਣ ਲੱਗੇ ਆ ਅੰਬ ਦਾ ਅਚਾਰ। ਤੇ ਇਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਅੰਬ ਲਿਆਂਦੇ ਸੀਗੇ ਕਟਾ ਕੇ ਸ਼ਹਿਰ ਚੋਂ, ਤੇ ਹੁਣ ਇਹਨਾਂ ਨੂੰ ਇਹਨਾਂ ਦੀਆਂ ਗਿੜਕਾਂ ਕੱਢ ਕੇ ਵਿੱਚੋਂ ਇਹਨਾਂ ਦੇ, ਤੇ ਜੋ ਵੀ ਇਹ 'ਚ ਛਿਲਕਾ ਛੁਲਕਾ ਸੀ ਵਾਧੂ ਘਾਟੂ ਕੱਢ ਕੇ, ਤੇ ਮੁੜ ਕੇ ਇਹਨਾਂ ਨੂੰ ਧੋ ਕੇ ਤੇ ਹੁਣ ਸੁੱਕਣੇ ਪਾਤਾ ਵਾ। ਜਦੋਂ ਇਹ ਸੁੱਕ ਜਾਣਗੇ, ਇਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਅੰਬ ਦਾ ਅਚਾਰ ਪਾਉਣ ਦੀ ਵਿਧੀ ਸ਼ੇਅਰ ਕਰਾਂਗੇ। ਸਭ ਦਾ ਅਚਾਰ ਪਾਉਣ ਦਾ ਤਰੀਕਾ ਵੱਖੋ ਵੱਖਰਾ ਹੁੰਦਾ ਵਾ, ਤੇ ਅਸੀਂ ਕਿਸ ਤਰ੍ਹਾਂ ਅਚਾਰ ਪਾਉਣੇ ਆ ਤੁਹਾਨੂੰ ਆਪਾਂ ਦਿਖਾਵਾਂਗੇ। ਚਾ ਅਚਾਰ ਪਾ ਕੇ ਵੀ ਕਿੱਦਾਂ ਪਾਇਆ ਅਸੀਂ ਪਾਉਣੇ ਆ ਅਚਾਰ ਅੰਬ ਦਾ। ਤੇ ਇਸ ਤੋਂ ਬਾਅਦ ਜਿਹੜੀਆਂ ਇਹਦੇ ਵਿੱਚੋਂ ਜਿਹੜੀਆਂ ਗਿਟਕਾਂ ਨਿਕਲੀਆਂ ਸੀਗੀਆਂ, ਉਹ ਆਪਾਂ ਇੱਧਰ ਸੁੱਕਣੀਆਂ ਪਾਤੀਆਂ। ਜਦੋਂ ਇਹ ਸੁੱਕ ਜਾਣਗੀਆਂ ਤੇ ਇਹਨੂੰ ਕਿਸੇ ਕਾਗਜ਼ ਦੇ ਲਿਫਾਫੇ 'ਚ ਜਾਂ ਅਖਬਾਰ 'ਚ ਲਪੇਟ ਕੇ ਆਪਾਂ ਰੱਖ ਦਾਂਗੇ। ਤੇ ਇਹ ਜਦੋਂ ਆਪਣੇ ਕਿਸੇ ਪਸ਼ੂ ਨੂੰ ਮੋਕ ਲੱਗਦੀ ਹੈ ਤੇ ਉਦੋਂ ਆਪਾਂ ਇਹਨਾਂ ਨੂੰ ਦੋ ਚਮਚੇ ਰਗੜ ਕੇ ਦੇ ਸਕਦੇ ਹਾਂ ਤੇ ਪਸ਼ੂ ਦੀ ਮੋਕ ਠੀਕ ਹੋ ਜਾਂਦੀ ਹੈ, ਪਸ਼ੂ ਤੰਦਰੁਸਤ ਹੋ ਜਾਂਦਾ ਇਹਦੇ ਨਾਲ। ਕਹਿੰਦੇ ਸ਼ਰਤੀਆ ਇਲਾਜ ਹੈ, ਮੇਰਾ ਅਜਮਾਇਆ ਹੋਇਆ ਇਹ ਮੈਥਡ। ਇਹਦੇ ਗਿੜਕਾਂ ਕੁੱਟ ਕੇ ਪਸ਼ੂ ਨੂੰ ਦੇ ਕੇ ਮੋਕ ਹਟਾਈ ਹੋਈ ਹੈ ਇਹਨਾਂ ਨਾਲ। ਤੇ ਆਜੋ ਜੀ, ਆਪਾਂ ਤੁਹਾਨੂੰ ਅਚਾਰ ਪਾਉਣਾ ਦਿਖਾਉਣੇ ਆ। ਜਦੋਂ ਪੂਰੀ ਤਰ੍ਹਾਂ ਸੁੱਕ ਗਏ ਤੇ ਇਸ ਨੂੰ ਆਪਾਂ ਸਾਰਾ ਸਮਾਨ ਇਕੱਠਾ ਕਰਦੇ ਆ ਅਚਾਰ ਪਾਉਣ ਵਾਲਾ, ਤੇ ਫਿਰ ਤੁਹਾਨੂੰ ਅਚਾਰ ਪਾ ਕੇ ਦਿਖਾਉਣੇ ਆ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਅਚਾਰ ਪਾਉਣੇ ਆ ਅੰਬ ਦਾ, ਉਹ ਦਿਖਾਉਣੇ ਆ ਵੀ ਮੈਂ ਕਿਸ ਤਰ੍ਹਾਂ ਅੰਬ ਦਾ ਅਚਾਰ ਪਾਉਣੀ ਆ। ਤੇ ਇੱਧਰ ਆਪਣੇ ਕੋਲ ਆ ਦਸ ਕਿਲੋ ਅੰਬ ਸੀਗੇ ਤੇ ਉਹਨਾਂ ਨੂੰ ਧੋ ਕੇ ਸੁਕਾ ਲਏ, ਇਸ ਤਰ੍ਹਾਂ ਸੁੱਕ ਗਏ ਆ ਜੀ, ਨਮੀ ਨਹੀਂ ਇਹਨਾਂ ਦੇ ਵਿੱਚ ਜਮਾਂ ਹੀ, ਪੂਰੀ ਤਰ੍ਹਾਂ ਸੁਕਾ ਲਏ ਆ ਇਹਨਾਂ ਨੂੰ। ਇੱਧਰ ਆਪਣੇ ਕੋਲੇ ਆ ਮਸਾਲਾ ਵਾ ਜਿਹੜਾ ਦਸ ਕਿਲੋ ਅਚਾਰ ਦੇ ਵਿੱਚ ਆਪਾਂ ਪਾਉਣਾ ਹੈ। ਤੇ ਇੱਧਰ ਆਪਣੇ ਕੋਲੇ ਹਲਦੀ ਆ, ਮਿਰਚਾਂ ਵਾ ਤੇ ਤੇਲ ਆ, ਤੇ ਆਹ ਕੰਟੇਨਰ ਆ ਜਿਹੜਾ ਆਪਾਂ ਇਹਦੇ ਵਿੱਚ ਆਪਾਂ ਪਾਵਾਂਗੇ ਅਚਾਰ ਬਣਾ ਕੇ। ਇੱਧਰ ਆਪਣੇ ਕੋਲੇ ਲੂਣ ਆ ਜੋ ਆਪਾਂ ਅਚਾਰ ਦੇ ਵਿੱਚ ਪਾਉਣਾ। ਸਾਰਾ ਕੁਛ ਇਹ ਸਮਾਨ ਆਪਾਂ ਕੋਲੇ ਰੱਖ ਲਿਆ ਵਾ। ਤੇ ਕੰਟੇਨਰ ਮੈਂ ਧੋ ਕੇ ਸੁਕਾ ਲਿਆ ਸੀ, ਇਹਨੂੰ ਧੁੱਪ ਲੱਗੀ ਵੀ ਪੂਰੀ ਤਰ੍ਹਾਂ ਹੀ ਸੁੱਕਿਆ ਹੋਇਆ ਵਾ, ਤੇ ਹੱਥ ਵੀ ਆਪਾਂ ਧੋ ਕੇ ਪੂਰੀ ਤਰ੍ਹਾਂ ਸਾਬਣ ਨਾਲ ਸੁਕਾ ਲਏ ਆ। ਤੇ ਹੁਣ ਆਪਾਂ ਅਚਾਰ ਪਾਉਣਾ ਸਟਾਰਟ ਕਰਦੇ ਆਂ ਵੀ ਮੈਂ ਅਚਾਰ ਕਿਸ ਤਰ੍ਹਾਂ ਪਾਉਣੀ ਆ। ਤੇ ਸੌਖਾ ਜਿਹਾ ਤਰੀਕਾ ਜੀ, ਮੈਂ ਤਾਂ ਬਾਹਲਾ ਨਹੀਂ ਕਰਦੀ ਹੁੰਦੀ ਗੀ। ਤੇ ਆਹ ਸਾਰਾ ਮਸਾਲਾ ਇਹਦੇ ਵਿੱਚ ਪਾ ਕੇ ਉੱਪਰ ਇਹਦੇ ਸਾਰਾ ਇਸ ਤਰ੍ਹਾਂ ਪਾ ਦਾਂਗੇ। ਇਹਦੇ ਵਿੱਚ ਨਮਕ ਪਾ ਦਾਂਗੇ। ਆ ਕਿਲੋ ਨਮਕ ਹੈ, ਮੈਂ ਕੋਈ ਅੰਦਾਜ਼ ਅੰਦਾਜ਼ੇ ਨਾਲ ਹੀ ਪਾਉਣੀ ਹੁੰਦੀ, ਮੈਂ ਮਿਣਤੀ ਗਿਣਤੀ ਘੱਟ ਹੀ ਕਰਦੀ ਹੁੰਦੀ ਆ ਕਿਸੇ ਵੀ ਚੀਜ਼ ਦੀ। ਜੋ ਕੋਈ ਵੀ ਚੀਜ਼ ਬਣਾਵਾਂ, ਮੈਂ ਇਸ ਤਰ੍ਹਾਂ ਹੀ ਬਣਾ ਦਿੰਦੀ ਹੁੰਦੀ ਆ, ਆਪੇ ਸਹੀ ਆ ਜਾਂਦਾ ਵਾ। ਥੋੜ੍ਹੀਆਂ ਜਿਹੀਆਂ ਮਿਰਚਾਂ ਪਾਵਾਂਗੇ ਵੀ ਖਟਾਸ ਨਾ ਆਵੇ ਇਹਦੇ ਵਿੱਚ, ਵੀ ਅੰਬ ਦੇ ਅਚਾਰ ਦੇ ਵਿੱਚ ਕੜਾ ਥੋੜ੍ਹੀ ਜਿਹੀ ਖੱਟਾਪਣ ਜਿਹਾ ਹੁੰਦਾ ਵਾ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਮਿਰਚ ਪਾ ਦਾਂਗੇ, ਦੋ ਕੁ ਚਮਚੇ। ਤੇ ਇਸ ਤੋਂ ਬਾਅਦ ਆਪਾਂ ਪਾ ਦਿੰਨੇ ਆ ਇਹਦੇ ਵਿੱਚ ਜੇ ਆਪਾਂ ਨੂੰ ਥੋੜਾ ਲੱਗਾ ਤਾਂ ਨੂਣ ਆਪਾਂ ਪਾ ਦਾਂਗੇ, ਵੈਸੇ ਤਾਂ ਬਹੁਤ ਹੋਊਗਾ। ਥੋੜੀ ਜਿਹੀ ਹਲਦੀ ਪਾ ਦਾਂਗੇ, ਡੇਢ ਕੁ ਚਮਚੇ ਦੇ ਕਰੀਬ ਹਲਦੀ ਪਾ ਦਾਂਗੇ। ਇਸ ਤੋਂ ਬਾਅਦ ਆਪਾਂ ਪੈਕਟ ਖੋਲ ਕੇ ਰੱਖ ਲੈਂਦੇ, ਮੁੜ ਕੇ ਆਪਣੇ ਹੱਥ ਲਿਬੜ ਜਾਣਗੇ, ਫਿਰ ਆਪਾਂ ਨੂੰ ਖੋਲਣਾ ਔਖਾ ਵਾ। ਇਹਦੇ ਵਿੱਚ ਪਾ ਦਿੰਦੇ ਹਾਂ ਹੁਣ ਆਪਾਂ ਥੋੜਾ ਜਿਹਾ ਤੇਲ। ਤੇ ਹੁਣ ਆਪਾਂ ਇਹਨੂੰ ਦਿੰਨੇ ਆ ਮਿਕਸ ਕਰ। ਸਤਨਾਮ ਬਾਬਾ ਰਾਮਦਾਸ। ਥੋੜੀ ਜਿਹੀ ਆਪਣੀ ਹਲਦੀ ਘੱਟ ਲੱਗਦੀ ਹੈ, ਆਪਾਂ ਹਲਦੀ ਦਾ ਚਮਚਾ ਹੋਰ ਪਾ ਲੈਂਦੇ ਹਾਂ। ਥੋੜਾ ਜਿਹਾ ਵਿੱਚ ਤੇਲ ਪਾ ਲੈਂਦੇ ਹਾਂ ਹੋਰ। ਲੂਣ ਆਪਣਾ ਬਹੁਤ ਹੈ ਜੀ, ਕਿਉਂਕਿ ਸੁੱਕ ਕੇ ਕੁਛ ਤਾਂ ਗੜਕਾ ਨਿਕਲ ਗਈਆਂ ਇਹਦੇ ਨਾਲ, ਅੰਬ ਦੇ ਅਚਾਰ ਦੇ ਵਿੱਚੋਂ ਕੁਛ ਹੀ ਸੁੱਕ ਕੇ ਘਟ ਗਿਆ ਵਾ। ਇਹ ਦਸ ਕਿਲੋ ਨਹੀਂ ਰਿਹਾ ਗਾ, ਇਹ ਛੇ ਸੱਤ ਕਿਲੋ ਮਸਾਂ ਹੋਊਗਾ। ਤੇ ਆਪਾਂ ਥੋੜਾ ਜਿਹਾ ਮਸਾਲਾ ਵੀ ਰੱਖ ਲਿਆ ਸੀਗਾ, ਕਿਉਂਕਿ ਜ਼ਿਆਦਾ ਮਸਾਲਾ ਵੀ ਮੁੜ ਕੇ।
ਲਓ ਜੀ, ਹੁਣ ਆਪਾਂ ਇਹ 'ਚ ਪਾ ਦਿੰਦੇ ਹਾਂ। ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਬਾਬਾ ਰਾਮਦਾਸ ਜੀ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਆਪਾਂ ਆਪਣਾ ਅੰਬ ਦਾ ਅਚਾਰ ਬਣਾ ਲਿਆ। ਤੁਸੀਂ ਕਿਸ ਤਰ੍ਹਾਂ ਬਣਾਉਣੇ ਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਕਰ ਲਿਓ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਦੁਬਾਰਾ ਫਿਰ ਤੁਹਾਨੂੰ ਸਤਿ ਸ੍ਰੀ ਅਕਾਲ ਜੀ। Okay, bye.